ਨਾਲ ਆਪਾਂ ਨੂੰ ਜਿਹੜਾ ਹੱਕ ਕੇ ਲੈ ਜਾਂਦੇ ਨੇ ਤੇ ਆਪਾਂ ਹੱਕੇ ਜਾਂਦੇ ਨੇ। ਜੋ ਉਹਨਾਂ ਨੂੰ ਚਾਹੀਦਾ ਹੁੰਦਾ, ਉਹ ਤੁਹਾਡੇ ਦਿਮਾਗ 'ਚ ਪਾ ਦਿੰਦੇ ਨੇ। ਕਿਵੇਂ ਪਾ ਦਿੰਦੇ ਨੇ? ਐਡਵਰਟਾਈਜ਼ਮੈਂਟਾਂ ਦੇ ਥਰੂ, ਝੂਠੇ ਵਾਅਦਿਆਂ ਦੇ ਥਰੂ। ਬਾਰ-ਬਾਰ ਸਾਨੂੰ ਵਾਅਦੇ ਟੁੱਟਦੇ ਨੇ, ਬਾਰ-ਬਾਰ ਅਸੀਂ ਧੋਖਾ ਖਾਂਦੇ ਨੇ ਤੇ ਬਾਰ-ਬਾਰ ਉਵੇਂ ਹੀ ਵੱਗ ਬਣਾ ਕੇ ਤੁਰੇ ਜਾਂਦੇ ਨੇ ਤੇ ਆਉਣ ਵਾਲੇ ਸਮੇਂ ਵਿੱਚ ਵੀ ਸਾਡਾ ਇਹੋ ਹਾਲ ਹੋਣਾ। ਬਚੋਗੇ ਕਿਵੇਂ? ਜਿੰਨੀ ਦੇਰ ਤੱਕ ਅਸੀਂ ਲੰਬੀ ਰਣਨੀਤੀ ਨਹੀਂ ਅਪਣਾਉਂਦੇ। ਸਾਨੂੰ ਸਾਰੇ ਫਰੰਟਾਂ ਤੇ ਲੜਨਾ ਪਊ, ਸਾਨੂੰ ਸਮਾਜਿਕ ਫਰੰਟਾਂ ਤੇ ਲੜਨਾ ਪਊ, ਸਾਨੂੰ ਰਾਜਨੀਤਿਕ ਫਰੰਟਾਂ ਤੇ ਲੜਨਾ ਪਊ, ਤੁਹਾਨੂੰ ਧਾਰਮਿਕ ਫਰੰਟਾਂ ਤੇ ਲੜਨਾ ਪਊ, ਫਿਰ ਜਾ ਕੇ ਸਾਡੀਆਂ ਮੰਗਾਂ ਮੰਨੀਆਂ ਜਾਣੀਆਂ। ਨਹੀਂ ਤਾਂ ਕੀ ਕਰਦੇ ਇਹ? ਸਮਾਜਿਕ ਲੋਕਾਂ ਨੂੰ ਇਹ ਦੱਸਦੇ ਕਿ ਇਹ 1.5%, 2% ਆ, ਇਹ ਰੈਵਨਿਊ ਦਾ 14% ਲੈ ਜਾਂਦੇ ਆ। ਕਹਿੰਦੇ ਕਿ
ਐਮੀਨੈਂਸ ਦਾ ਤੇ ਬਾਕੀ ਸਕੂਲਾਂ ਨੂੰ ਉਹਨਾਂ ਦੀ ਮਰਜਿੰਗ ਕਰਨ ਦੀ, ਖਤਮ ਕਰਨ ਦੀ ਤੇ ਸਕੂਲਾਂ ਦੇ ਛੋਟੇ ਜਿਹੜੇ ਸਕੂਲ ਨੇ, ਚਾਹੇ ਮਿਡਲ ਸਕੂਲ ਨੇ, ਪ੍ਰਾਇਮਰੀ ਸਕੂਲ ਨੇ, ਉਹਨਾਂ ਨੂੰ ਖਤਮ ਕਰਨ ਤੇ ਤੁਲੇ ਹੋਏ ਨੇ। ਲਗਾਤਾਰ ਜਿਹੜੀ ਆਕਾਰ ਘਟਾਈ ਹੈ, ਨਿੱਜੀਕਰਨ ਦੇ ਰਾਹ ਤੇ ਇਹ ਚੱਲੇ ਹੋਏ ਨੇ, ਜਿਹਦੇ ਕਰਕੇ ਅਧਿਆਪਕਾਂ ਦੇ ਵਿੱਚ
ਭਰਤੀ ਹੋਏ, JPA ਤੋਂ APA ਬਣੇ, ਉਦੋਂ ਕਿਉਂ ਨਹੀਂ ਦੇਖਿਆ ਗਿਆ? ਲੇਕਿਨ ਉਹਨਾਂ ਦੀ 30 ਪ੍ਰਮੋਸ਼ਨ ਤੇ ਜਾ ਕੇ ਉਹਨਾਂ ਦੀਆਂ ਪ੍ਰਮੋਸ਼ਨਾਂ ਰੋਕ ਦਿੱਤੀਆਂ ਗਈਆਂ। ਕੁਝ ਸਵਾਰਥੀ ਲੋਕਾਂ ਨੇ ਮੌਕੇ ਦੀ ਨਜ਼ਾਕਤ ਨੂੰ ਸਮਝਦੇ ਹੋਏ ਮੈਨੇਜਮੈਂਟ ਦੇ ਨਾਲ ਮਿਲ ਕੇ ਉਹ ਪ੍ਰਮੋਸ਼ਨਾਂ ਲਈਆਂ। ਪ੍ਰਮੋਸ਼ਨਾਂ ਉਹਨਾਂ ਦੀਆਂ ਵੀ ਹੋਣੀਆਂ ਚਾਹੀਦੀਆਂ ਸੀਗੀਆਂ, ਲੇਕਿਨ ਜਿਹੜੇ 12-13 ਬੰਦੇ ਹੋਰ ਹੈ, ਉਹਨਾਂ ਦੀਆਂ ਵੀ ਪ੍ਰਮੋਸ਼ਨਾਂ ਜਿਹੜੀਆਂ ਏ, ਉਹ ਬਿਲਕੁਲ ਉਸੇ ਪੈਟਰਨ ਤੇ ਹੋਣੀਆਂ ਚਾਹੀਦੀਆਂ ਨੇ ਜਿਸ ਪੈਟਰਨ ਤੇ ਹੋਰ ਪ੍ਰਮੋਸ਼ਨਾਂ ਹੋਈਆਂ। ਸੋ ਸਾਥੀਓ, ਇਹ ਚੀਜ਼ਾਂ ਉਦੋਂ ਤੱਕ ਰਹਿੰਦੀਆਂ ਨੇ ਜਦੋਂ ਤੱਕ ਅਸੀਂ ਆਰਗੇਨਾਈਜ਼ ਨਹੀਂ ਹੋਏ ਹੁੰਦੇ। ਜਦੋਂ ਅਸੀਂ ਆਰਗੇਨਾਈਜ਼ ਹੋ ਜਾਂਦੇ ਹਾਂ, ਇਹ ਜਿਹੜੇ ਰਫੜੇ ਹੈ, ਸਕੇਲ ਦਾ ਰਫੜਾ ਹੈ, ਕਿਸੇ ਨੂੰ 7/20 ਵਾਲਾ ਚੱਕਰ ਹੈ, 7/20 ਤੋਂ ਪਹਿਲਾਂ ਵਾਲੇ ਨੂੰ ਹੋਰ ਸਕੇਲ ਤੇ 7/20 ਵਾਲੇ ਨੂੰ ਬਾਅਦ ਤੋਂ ਜਿਹਦੀ ਪ੍ਰਮੋਸ਼ਨ ਹੋਈ ਜਾਂ ਉਹਦੀ ਅਪਾਇੰਟਮੈਂਟ ਹੋਈ ਹੈ, ਉਹਨੂੰ ਹੋਰ ਸਕੇਲ। ਮੈਂ ਜੋ ਅਸੀਂ ਮੰਗ ਪੱਤਰ ਦਿੱਤਾ ਹੈ, ਉਹਦੇ ਵਿੱਚ ਅਸੀਂ ਜਿਹੜਾ ਸੱਤਵਾਂ ਪੇ ਕਮਿਸ਼ਨ ਹੈ, ਉਹਨੂੰ ਕੰਡੈਮ ਕਰਦੇ ਹਾਂ, ਪੂਰੇ ਪੂਰੇ ਤੌਰ ਤੇ ਉਹਦੀ ਕੰਡੈਮਨੇਸ਼ਨ ਕਰਦੇ ਹਾਂ ਔਰ ਛੇਵਾਂ ਸਕੇਲ ਜਿਹੜਾ ਹੈ ਪੰਜਾਬ ਦਾ ਔਰ ਬਿਜਲੀ ਬੋਰਡ ਦਾ ਜਿਹੜਾ ਡਿਫਰੈਂਸ਼ੀਅਲ ਸਕੇਲ ਹੈ, ਉਹ ਸਾਡੇ ਮੁਲਾਜ਼ਮਾਂ ਤੇ ਲਾਗੂ ਕੀਤਾ ਜਾਵੇ ਔਰ ਇੱਕੋ ਮੰਗ ਦੇ ਨਾਲ ਘੱਟੋ ਘੱਟ 10 ਜਿਹੜੀਆਂ ਸਾਡੀਆਂ ਡਿਮਾਂਡਾਂ ਏ, ਉਹ ਹੱਲ ਹੋ ਜਾਣਗੀਆਂ, ਕਿਉਂਕਿ ਅਸੀਂ ਪੰਜਾਬ ਦੇ ਵਾਸੀ ਹੈ ਔਰ ਬਿਜਲੀ ਬੋਰਡ ਦੇ EMPLOYEES ਹੈ ਔਰ ਸਾਡੇ ਤੇ ਪੰਜਾਬ ਦਾ ਸਕੇਲ ਔਰ ਬਿਜਲੀ ਬੋਰਡ ਦਾ ਡਿਫਰੈਂਸ਼ੀਅਲ ਸਕੇਲ ਲਾਗੂ ਹੋਣਾ ਚਾਹੀਦਾ ਹੈ। ਇਹ ਕੋਈ ਕਿਸੇ ਦੀ ਮਨ ਘੜਤ ਕਲਾਮਾਂ ਨਹੀਂ ਵੀ ਇੱਕ ਵਿੱਤ ਮੰਤਰੀ ਆਇਆ ਸੀਗਾ ਕੋਈ ਮਨਪ੍ਰੀਤ, ਉਹਨੇ ਇਹ ਸਕੇਲ ਬਣਾ ਦਿੱਤਾ ਤੇ ਉਹੀ ਕਥਾ ਲਾਗੂ ਕਰ ਦਿੱਤੀ। ਕਈ ਵਾਰੀ ਮੈਂ ਸੋਚਦਾ ਇਕੱਲੇ ਬੈਠੇ ਵੀ ਸੋਚੀਦਾ ਏ ਜਥੇਬੰਦੀ ਬਾਰੇ ਵੀ ਦੇਖੋ, ਮਨਪ੍ਰੀਤ ਅਕਾਲੀਆਂ 'ਚ ਰਿਹਾ, ਕਾਂਗਰਸ 'ਚੋਂ ਵਿੱਤ ਮੰਤਰੀ ਰਿਹਾ, ਉਹ ਹੁਣ ਬੀਜੇਪੀ 'ਚ ਚਲ ਗਿਆ। ਲੇਕਿਨ ਇਹ ਜੇ ਹਿੰਦੁਸਤਾਨ ਦੀ ਪੋਲਿਟਿਕਸ ਇਸ ਤਰ੍ਹਾਂ ਕੰਮ ਕਰੂਗੀ ਤਾਂ ਫਿਰ ਹਿੰਦੁਸਤਾਨ ਕਿਵੇਂ ਬਚ ਜਾਊਗਾ? ਨਹੀਂ ਬਚੂਗਾ। ਜਿਹੜੀ ਵੀ ਸਿਆਸਤ ਹੈ, ਉਹ ਕਿਸੇ ਆਈਡੀਓਲੋਜੀ ਨਾਲ ਚੱਲਦੀ। ਸਾਡੀ ਜਿਹੜੀ